ਹੈਲੋ ਗਾਇਜ਼, ਅੱਜ ਤੁਹਾਨੂੰ ਅਸੀਂ ਕਣਕ ਵੱਢਦੀ ਦਿਖਾਉਂਦੇ ਆ ਵੀ ਕਿਵੇਂ ਕਣਕ ਵੱਢੀ ਜਾਂਦੀ ਆ ਮਸ਼ੀਨ ਨਾਲ, ਵੀ ਕਿਵੇਂ ਟਰਾਲੀ 'ਚ ਪਾਈ ਜਾਂਦੀ ਆ। ਹੁਣ ਕਪੈਨ ਇਹ ਕਣਕ ਵੱਢ ਰਹੀ ਆ, ਅੱਧੀ ਵੱਢਤੀ ਇਹਨੇ। ਹੁਣ ਇਹ ਜੋ ਸਾਰੀ ਵੱਢੀ ਜਾਊ, ਇਹ ਟਰਾਲੀ 'ਚ ਪਾ ਦੂ। ਇੱਕ ਤਾਂ ਪਾਤੀ, ਇੱਕ ਵਾਰ ਪਾਤੀ ਇਹਨਾਂ ਨੇ ਟਰਾਲੀ 'ਚ, ਹੁਣ ਦੁਬਾਰਾ ਪਾਉਣਗੇ ਸਾਰੀ ਵੱਢ ਕੇ। ਤੁਹਾਨੂੰ ਉਹ ਵੀ ਦਿਖਾਵਾਂਗੇ ਟਰਾਲੀ 'ਚ ਪੈਂਦੀ। ਹੁਣ ਇਹਦਾ ਲਾਸਟ ਗੇੜਾ ਰਹਿ ਗਿਆ। ਹੁਣ ਤੁਹਾਨੂੰ ਕਣਕ ਵੱਢਦੀ ਟਰਾਲੀ ਦੇ ਵਿੱਚ ਪਾਉਂਦੀ ਵੀ ਦਿਖਾਵਾਂਗੇ ਵੀ ਟਰਾਲੀ ਦੇ ਵਿੱਚ ਕਣਕ ਕਿਵੇਂ ਪਾਉਂਦੇ ਨੇ। ਉਹ ਦੇਖੋ, ਲਾਸਟ ਗੇੜਾ ਰਹਿ ਗਿਆ ਹੁਣ ਇਹਦਾ। ਉਹ ਟਰੈਕਟਰ ਖੜਾ ਹੱਜੋ। ਹੁਣ ਹੁਣ ਦੇਖੋ ਗੇੜਾ ਖਤਮ ਹੋਣ ਵਾਲਾ ਇਹਦਾ। ਉਧਰੋਂ ਟਰੈਕਟਰ ਵੀ ਆ ਗਿਆ। ਕਣਕ ਹੁਣ ਕਿਸੇ ਹੋਰ ਦੇ ਵੱਢਣ ਜਾ ਰਹੀ ਆ, ਤੁਹਾਨੂੰ ਦਿਖਾਇਆ। ਹੁਣ ਟਰੈਕਟਰ ਜਾ ਰਿਹਾ ਦਾਣੇ ਪਵਾਉਣ ਟਰਾਲੀ 'ਚ। ਆ ਦੇਖੋ, ਹੁਣ ਤੁਹਾਨੂੰ ਦਾਣੇ ਪੈਂਦੇ ਦਿਖਾਵਾਂਗੇ ਵੀ ਕਿਵੇਂ ਟਰਾਲੀ 'ਚ ਦਾਣੇ ਪੈਂਦੇ ਨੇ। ਉਹ ਦੇਖੋ, ਹੁਣ ਦਾਣੇ ਪੈਣਗੇ ਵਿੱਚ। ਦੇਖੋ, ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਆ, ਖੜ ਜਾਓ, ਵੀ ਟਰਾਲੀ ਕਿਵੇਂ ਦੀ ਹੁੰਦੀ ਆ ਵਿੱਚੋਂ। ਆਹ ਦੇਖੋ, ਦਾਣੇ ਪੈਂਦੇ ਟਰਾਲੀ 'ਚ, ਵੀ ਮਸ਼ੀਨ 'ਚ ਦਾਣੇ ਕਿਵੇਂ ਪੈਂਦੇ ਨੇ ਟਰਾਲੀ 'ਚ। ਆਹ ਦੇਖੋ, ਹੁਣ ਤੁਹਾਨੂੰ ਵਿੱਚੋਂ ਦਿਖਾਉਂਦੇ ਆ। ਸਾਰਾ ਵੱਢਤਾ ਇਹਨੇ।